ਜੀ, ਮੈਂ ਮਨਦੀਪ ਕੌਰ। ਤੁਸੀਂ ਆਮ ਇਸ ਗੱਲ ਨੂੰ ਸੁਣਿਆ ਹੋਵੇਗਾ ਕਿ ਜੋ ਲੋਕ ਮੋਟੀਵੇਟ ਕਰਦੇ ਹਨ ਜਾਂ ਜਦੋਂ ਅਸੀਂ motivation ਕਿਤਾਬਾਂ ਨੂੰ ਪੜ੍ਹਦੇ ਹਾਂ ਤਾਂ ਉੱਥੇ ਆਮ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਆਮ ਲੋਕਾਂ ਤੋਂ ਅਲੱਗ ਬਣੋ। ਅਸੀਂ ਕਿਵੇਂ ਆਮ ਲੋਕਾਂ ਤੋਂ ਅਲੱਗ ਬਣ ਸਕਦੇ ਹਾਂ? ਹਰ ਕੋਈ ਰੋਟੀ ਖਾਂਦਾ ਹੈ ਤਾਂ ਅਸੀਂ ਵੀ ਰੋਟੀ ਖਾਵਾਂਗੇ, ਹਰ ਕੋਈ ਰਾਤ ਨੂੰ ਸੌਂਦਾ ਗੇ, ਜੋ ਪੈਸਾ ਕਮਾਉਣ ਦਾ ਤਰੀਕਾ ਉਸ ਤਰ੍ਹਾਂ, ਤਾਂ ਫਿਰ ਅਸੀਂ ਕਿਸ ਤਰੀਕੇ ਦੇ ਨਾਲ ਅਲੱਗ ਹੋ ਸਕਦੇ ਹਾਂ? ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸਮਝੋ ਕਿ ਹਰ ਇਨਸਾਨ ਕੋਲ ਚੌਵੀ ਘੰਟੇ ਹਨ, ਪਰ ਜੋ ਹੰਡਰਡ ਪਰਸੈਂਟ ਲੋਕ ਇਹਦੀ ਜੋ ਵਰਤੋਂ ਆ ਉਹ ਆਪਣੇ ਤਰੀਕੇ ਦੇ ਨਾਲ ਕਰਦੇ ਆ ਤਾਂ ਉਹ ਭੀੜ ਦਾ ਹਿੱਸਾ ਬਣਦੇ ਆ। ਪਰ ਜਦੋਂ ਤੁਸੀਂ ਚੌਵੀ ਘੰਟਿਆਂ ਦੀ ਵਰਤੋਂ ਬਹੁਤ ਵਧੀਆ ਤਰੀਕੇ ਦੇ ਨਾਲ, ਵੈਲ ਐਜੂਕੇਟਿਡ, ਆਪਣੇ ਅਸੂਲਾਂ ਦੇ ਮੁਤਾਬਕ ਚੱਲੋਗੇ ਤਾਂ ਤੁਸੀਂ ਆਮ ਲੋਕਾਂ ਤੋਂ ਅਲੱਗ ਹੋ ਜਾਓਗੇ। ਇਸ ਦੀ ਐਗਜ਼ਾਮਪਲ ਹੈ ਕਿ ਖਾਣਾ ਹਰ ਕੋਈ ਖਾ ਰਿਹਾ ਹੈ, ਫਾਸਟ ਫੂਡ ਖਾ ਰਿਹਾ ਹੈ, ਜੋ ਆ ਰਿਹਾ ਉਹ ਲੋਕ ਖਾ ਰਹੇ ਨੇ। ਨੱਬੇ ਪਰਸੈਂਟ ਲੋਕ ਜੋ ਨਹੀਂ ਸੋਚਦੇ ਕਿ ਅਸੀਂ ਜੋ ਚੀਜ਼ ਮੂੰਹ 'ਚ ਪਾਉਣ ਲੱਗੇ ਉਹ ਸਾਡੀ ਸਿਹਤ ਲਈ ਵਧੀਆ ਹੈ ਜਾਂ ਨਹੀਂ, ਲੇਕਿਨ ਤੁਸੀਂ ਇਹ ਗੱਲ ਸੋਚਦੇ ਹੋ ਕਿ ਬ੍ਰੇਕਫਾਸਟ ਦੇ ਵਿੱਚ ਅਸੀਂ ਕਿਸ ਤਰ੍ਹਾਂ ਦੀਆਂ ਚੀਜ਼ਾਂ ਖਾਣੀਆਂ ਜੋ ਸਾਰਾ ਦਿਨ ਸਾਨੂੰ ਐਨਰਜੀ ਬਣੀ ਰਹੇ, ਲੰਚ ਕਿਸ ਤਰੀਕੇ ਦੇ ਨਾਲ ਕਰਨਾ, ਡਿਨਰ ਦੇ ਵਿੱਚ ਕਿਸ ਤਰੀਕੇ ਦਾ ਖਾਣਾ ਖਾਣਾ ਹੈ ਜੋ ਸਾਨੂੰ ਬਿਮਾਰੀਆਂ ਤੋਂ ਬਚਾਵੇ, ਜੋ ਫਾਸਟ ਫੂਡ ਤੁਸੀਂ ਅਵੋਇਡ ਕਰਦੇ ਹੋ, ਹਰ ਚੀਜ਼ ਸੋਚ ਸਮਝ ਕੇ ਖਾਂਦੇ ਹੋ, ਤਾਂ ਤੁਸੀਂ ਆਮ ਲੋਕਾਂ ਤੋਂ ਅਲੱਗ ਹੋ ਜਾਓਗੇ। ਇਸੇ ਤਰ੍ਹਾਂ ਪਹਿਰਾਵਾ ਜਾਂ ਹੇਅਰ ਸਟਾਈਲ ਹੋ ਗਿਆ, ਫੈਸ਼ਨ ਹੋ ਗਿਆ, ਲੋਕ ਫੈਸ਼ਨ ਦੀ ਹਨੇਰੀ ਦੇ ਵਿੱਚ ਖੁਦ ਦੀ ਪਹਿਚਾਣ ਜੋ ਉਹ ਗਵਾ ਦਿੰਦੇ ਹਨ। ਪਰ ਜੇਕਰ ਤੁਸੀਂ ਫੈਸ਼ਨ ਦੇ ਦੌਰ ਦੇ ਵਿੱਚ ਵੀ ਆਪਣਾ ਜੋ ਪਹਿਰਾਵਾ ਹੈ, ਆਪਣਾ ਜੋ ਰਹਿਣ ਸਹਿਣ ਇੱਕ ਮੇਨਟੇਨ ਰੱਖਦੇ ਹੋ ਤਾਂ ਤੁਸੀਂ ਆਮ ਲੋਕਾਂ ਤੋਂ ਅਲੱਗ ਹੋ ਜਾਓਗੇ। ਗੱਲ ਕੀ, ਹਰ ਕਿਸੇ ਚੀਜ਼ ਦੇ ਵਿੱਚ, ਹਰ ਕੰਮ ਦੇ ਵਿੱਚ ਤੁਸੀਂ ਅਲੱਗ ਹੋ ਸਕਦੇ ਹੋ ਜੇ ਤੁਹਾਨੂੰ ਹਰ ਕੰਮ ਦੀ ਡੈਪਥ ਵਿੱਚ ਜਾਣ ਦੀ ਆਦਤ ਪੈ ਗਈ। ਸੋ ਮੇਰਾ ਇਸ ਚੈਨਲ ਦੇ ਥਰੂ ਇਹੀ ਕੋਸ਼ਿਸ਼ ਹੈ ਕਿ ਆਪਣੇ ਆਪ ਨੂੰ ਭੀੜ ਤੋਂ ਅਲੱਗ ਕਰੋ। ਹਰ ਕੰਮ ਤੁਹਾਡੇ ਵਾਸਤੇ ਇੱਕ ਇਸ ਤਰੀਕੇ ਨਾਲ ਹੋਣਾ ਚਾਹੀਦਾ ਹੈ ਕਿ ਲੋਕ ਤੁਹਾਡੇ ਕੰਮ ਨੂੰ ਵੇਖ ਕੇ ਤਾਰੀਫ ਕਰਨ, ਲੋਕ ਤੁਹਾਡੇ ਐਟੀਟਿਊਡ ਨੂੰ ਵੇਖ ਕੇ ਤੁਹਾਡੇ ਤੋਂ ਪ੍ਰਭਾਵਿਤ ਹੋ ਜਾਣ, ਲੋਕ ਕਹਿਣ ਕਿ ਇਸ ਬੰਦੇ ਦੀ ਜੋ ਜ਼ਿੰਦਗੀ ਹੈ ਆਮ ਲੋਕਾਂ ਤੋਂ ਅਲੱਗ ਹੈ, ਉਹ ਕੋਈ ਤਾਂ ਨਹੀਂ ਕਰ ਸਕਦਾ। ਹਰ ਕੋਈ ਰਾਤ ਨੂੰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਫੋਨ ਦੇਖਦਾ ਹੈ, ਲੇਕਿਨ ਉੱਥੇ ਤੁਸੀਂ ਆਪਣੇ ਵਿੱਚ ਇਹ ਆਦਤ ਡਿਵੈਲਪ ਕਰੋ ਕਿ ਰਾਤ ਨੂੰ ਜਲਦੀ ਸੌਣਾ ਹੈ ਤੇ ਸਵੇਰੇ ਜਲਦੀ ਉੱਠਣਾ ਹੈ, ਤਾਂ ਤੁਸੀਂ ਆਪਣੇ ਪਰਿਵਾਰ ਨਾਲੋਂ, ਆਪਣੇ ਆਸ-ਪਾਸ ਦੇ ਲੋਕਾਂ ਨਾਲੋਂ ਅਲੱਗ ਤੁਹਾਡਾ ਜੋ ਜੀਵਨ ਹੋ ਜਾਏਗਾ। ਲੋਕ ਜਿੱਥੇ ਦਸ ਗਿਆਰਾਂ ਵਜੇ ਸਵੇਰੇ ਉੱਠਦੇ ਨੇ, ਉੱਥੇ ਤੁਸੀਂ ਸਵੇਰੇ ਚਾਰ ਜਾਂ ਪੰਜ ਵਜੇ ਉੱਠ ਕੇ ਕਸਰਤ ਕਰਦੇ ਹੋ, ਮੈਡੀਟੇਸ਼ਨ ਕਰਦੇ ਹੋ, ਸਟੱਡੀ ਕਰਦੇ ਹੋ, ਤਾਂ ਤੁਸੀਂ ਆਮ ਲੋਕਾਂ ਤੋਂ ਅਲੱਗ ਹੋ ਜਾਓਗੇ। ਸੋ ਹਰ ਕਿਸੇ ਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਆਮ ਲੋਕਾਂ ਤੋਂ ਅਲੱਗ ਬਣੀਏ, ਕਦੀ ਵੀ ਭੀੜ ਦਾ ਹਿੱਸਾ ਨਾ ਬਣੀਏ, ਕਿਉਂਕਿ ਜਦੋਂ ਅਸੀਂ ਭੀੜ ਦਾ ਹਿੱਸਾ ਬਣ ਜਾਂਦੇ ਹਾਂ ਤਾਂ ਅਸੀਂ ਆਪਣੀ ਜੋ ਸ਼ਖਸੀਅਤ ਹੈ ਉਸਨੂੰ ਗਵਾ ਦਿੰਦੇ ਹਾਂ। ਸੋ ਆਪਣੀ ਸ਼ਖਸੀਅਤ ਨੂੰ ਕਾਇਮ ਰੱਖਣ ਵਾਸਤੇ ਸਾਨੂੰ ਆਪਣੀ ਜ਼ਿੰਦਗੀ ਦੇ ਜੋ ਅਸੂਲ ਆ ਉਹ ਬਣਾਉਣੇ ਪੈਣਗੇ ਤੇ ਉਹਨਾਂ 'ਤੇ ਚੱਲਣਾ ਪਵੇਗਾ। ਇਹ ਅਸੂਲ ਹੀ ਸਾਨੂੰ ਆਮ ਲੋਕ।